ਪਰਮੀਤ, ਆਹ ਕੀ ਕਰਨ ਡਈ ਆ?
ਝਾੜੂ ਮਾਰਨ ਡਈ ਭੂਆ।
ਝਾੜੂ ਫੇਰ ਮਾਰ ਦੀ, ਪਹਿਲਾਂ ਮੇਰੇ ਲੀੜੇ ਪ੍ਰੈਸ ਕਰਦੇ।
ਕਰ ਦਿੰਦੀ, ਉੱਥੇ ਰੱਖ ਦੋ ਤੇ ਮੈਂ ਝਾੜੂ ਮਾਰ ਕੇ ਕਰ ਦਿੰਦੀ।
ਨਹੀਂ, ਮੈਂ ਜਾਣਾ ਨਾ ਛੇਤੀ, ਮੈਨੂੰ ਪਹਿਲਾਂ ਝਾੜੂ ਇੱਥੇ ਰਹਿਣ ਦੇ ਤੇ ਮੈਨੂੰ ਪਹਿਲਾਂ ਕਰ ਦੇ।
ਤੁਸੀਂ ਕਾਹਲੀ ਬੜੀ ਪਾਈ ਹੈ ਤੇ ਕੀ ਜਾਣਾ ਹੀ ਕਿਤੇ?
ਹਾਂ, ਜਾਣਾ ਕਿਤੇ।
ਕਿੱਥੇ ਚੱਲੇ?
ਉਹ ਉਹਦੇ ਭੈਣ ਦੇ ਘਰ ਜਾਣਾ।
ਅੱਛਾ, ਬੈਠੋ, ਮੈਂ ਕਰ ਦਿੰਦੀ। ਭੂਆ ਦਾ ਵੀ ਨਾ ਕੋਈ ਹਾਲ ਨਹੀਂ, ਹੁਣ ਝਾੜੂ ਮਾਰਨ ਡਈ ਤੇ ਸਫਾਈ ਕਰਕੇ ਫਿਰ ਪ੍ਰੈਸ ਮਾਰ ਦਿੰਦੀ, ਪਰ ਸਵੇਰੇ ਸਵੇਰੇ ਉਹਨਾਂ ਘਰ ਕੀ ਕਰਨ ਜਾਣਾ? ਅਗਲੇ ਨੇ ਵੀ ਗੱਲਾਂ ਕਰਨੀਆਂ, ਸਵੇਰੇ ਸਵੇਰੇ ਕੱਢਤਾ ਘਰੋਂ। ਇੰਨੀ ਗੱਲ ਭੂਆ ਨੇ ਸਮਝਣੀ ਨਹੀਂ। ਜੇ ਕਹੋ ਤਾਂ ਫਿਰ ਗੁੱਸਾ ਕਰਦੀ ਹੈ ਵੀ ਤੁਸੀਂ ਮੈਨੂੰ ਰੋਕਦੀਆਂ ਜੀ। ਪਹਿਲਾਂ ਪ੍ਰੈਸ ਕਰਾਂ, ਫਿਰ ਕੰਮ ਕਰਾਂ ਕੋਈ ਹੋਰ।
ਜਦ ਕੀ ਕਰਨ ਡਈ?
ਕੁਛ ਨਹੀਂ ਬੀਜੀ, ਭਾਂਡੇ ਨਹੀਂ ਸਾਫ਼ ਕਰ।
ਰੋਟੀ ਹੋ ਗਈ ਤਿਆਰ?
ਰੋਟੀ ਬਸ ਲੱਗੀ ਲਾਉਣ ਭਾਂਡੇ ਮਾਂਜ ਕੇ।
ਕੀ ਲਾਉਣਾ?
ਪਰੌਂਠੀਆਂ ਆਲੂ ਵਾਲੀਆਂ ਲੱਗੀਆਂ ਸੀ ਬਣਾਉਣ।
ਮੈਂ ਨਹੀਂ ਖਾਣੀ ਆਲੂ ਵਾਲੀਆਂ ਪਰੌਂਠੀਆਂ।
ਤੁਸੀਂ ਦੱਸ ਦਿਓ ਕੀ ਖਾਣਾ ਵਾ ਵੱਖਰਾ।
ਮੈਂ ਨਹੀਂ ਬਾਬੂ ਆਲੂ ਵਾਲੀਆਂ ਪਰੌਂਠੀਆਂ ਖਾਣੀਆਂ, ਮੈਂ ਬਿਮਾਰ ਹੋਣਾ ਖਾ ਕੇ।
ਓਹੋ ਬੀਜੀ, ਇਹ ਕਿੱਦਾਂ ਦੀ ਗੱਲ ਹੋਈ ਭਲਾ? ਆਲੂ ਵਾਲੀਆਂ ਪਰੌਂਠੀਆਂ ਨਹੀਂ ਖਾਣੀਆਂ ਹੈਗੀਆਂ? ਫਿਰ ਕੀ ਹੋਇਆ ਜੇ ਖਾ ਲੋਗੇ, ਕਿਤੇ ਨਹੀਂ ਬਿਮਾਰ ਹੁੰਦੇ।
ਨਹੀਂ, ਮੈਂ ਮੈਂ ਨਹੀਂ ਆਲੂ ਵਾਲੀ ਪਰੌਂਠੀ ਮੈਂ ਖਾਂਦੀ ਨਹੀਂ।
ਉਹ ਬੜੀਆਂ ਸਵਾਦ ਬਣੀਆਂ ਵਾ, ਜਵੈਣ ਜਵੂਣ ਪਾ ਕੇ ਬਣਾਈਆਂ ਵਾ।
ਮੈਂ ਖਾਂਦੀ ਨਹੀਂ ਆ।
ਤੁਹਾਨੂੰ ਕਿਉਂ ਨਹੀਂ ਲਾ ਕੇ ਦਿੰਦੇ? ਹੋ ਸਕਦਾ ਤੁਹਾਡੇ ਉੱਥੇ ਸਵਾਦ ਨਾ ਬਣਾਉਂਦੇ ਹੋਣ, ਵੇਖਿਓ ਹੀ ਕਿੰਨੀਆਂ ਸਵਾਦ ਬਣਾਉਣੀਆਂ।
ਨਹੀਂ, ਮੈਨੂੰ ਸਵਾਦ ਲੱਗਣੀ ਹੀ ਨਹੀਂ ਗੀ।
ਤੇ ਫਿਰ ਸਵੇਰੇ ਸਵਖਤੇ ਦੱਸਣਾ ਸੀ ਨਾ ਕੀ ਬਣਾਈਏ। ਅਸੀਂ ਜਦੋਂ ਤਿਆਰੀ ਕਰ ਲੈਂਦੇ ਆ ਉਦੋਂ ਤੁਸੀਂ ਰੱਟਾ ਪਾ ਦਿੰਦੇ ਜੇ ਮੈਂ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਤੁਸੀਂ ਬੱਚੇ ਜੇ ਭਲਾ?
ਪਰ ਤੈਨੂੰ ਮੈਂ ਗੱਲ ਗੱਲ ਮੈਂ ਤੈਨੂੰ ਕੋਈ ਪੁੱਛਣ ਡਈ, ਤੂੰ ਗਾੜੀ ਭਾਸ਼ਣ ਬੜਾ ਦੇਣ ਡਈ ਆ।
ਤੇ ਤੁਸੀਂ ਸਵੇਰੇ ਦੱਸਣਾ ਸੀ, ਮੈਂ ਵੀ ਤੁਹਾਨੂੰ ਗੱਲ ਹੀ ਦੱਸੀ। ਤੁਸੀਂ ਮੈਨੂੰ ਪੁੱਛਿਆ ਵੀ ਰੋਟੀ ਬਣਾਈ ਆ ਤੇ ਮੈਂ ਕਿਹਾ ਵੀ ਬਣਾਉਣ ਲੱਗੀ ਆ ਪਰੌਂਠੀਆਂ, ਅੱਗੋਂ ਤੁਸੀਂ ਖਿਜਣ ਡੈ ਪੈਂਦੇ ਜੇ।
ਨਹੀਂ, ਹੁਣ ਫਿਰ ਕੀ ਬਣਾਉਣਾ ਗਾੜੀ?
ਰੋਟੀਆਂ ਹੀ ਬਣਾਉਣੀਆਂ, ਪਰੌਂਠੀਆਂ ਹੀ ਬਸ।
ਇਹ ਤਾਂ ਫਿਰ ਜਿੱਦ ਵਾ ਤੇਰੀ।
ਤੁਸੀਂ ਫਿਰ ਸਵਖਤੇ ਦੱਸ ਦਿੰਦੇ। ਦੱਸ ਦੋ ਹੁਣ ਕੀ ਖਾਣਾ ਵਾ।
ਹੁਣ ਕੋਈ ਚੱਜ ਦੀ ਚੀਜ਼ ਬਣਾ ਲਾ ਸਵਾਦ ਦੀ।
ਚੱਜ ਦੀ ਫਿਰ ਤੁਹਾਨੂੰ ਹੀ ਪਤਾ ਵਾ ਵੀ ਕੀ ਬਣਾ ਸਕਦੇ ਆ, ਦੱਸ ਦੋਗੇ ਤੇ ਬਣਾ ਲਾਂਗੇ, ਨਹੀਂ ਤੇ ਅਸੀਂ ਤੇ ਪਰੌਂਠੀਆਂ ਖਾ ਲੈਣੀਆਂ ਵਾ।
ਸਬਜ਼ੀ ਛੇਤੀ ਛੇਤੀ ਬਣਾ ਕੇ ਤੇ ਰੋਟੀ ਤਿਆਰ ਕਰ ਦੇ, ਮੈਂ ਉਹਨਾਂ ਦੇ ਘਰ ਜਾਣਾ ਵਾ।
ਤੁਸੀਂ ਕਦੋਂ ਕੁ ਜਾਣਾ ਵਾ?
ਮੈਂ ਚੱਲ ਜਾਣਾ ਅੱਧੇ ਘੰਟੇ ਤੋਂ ਗੇਤੀ ਗੇਤੀ।
ਤੇ ਫਿਰ ਬੀਜੀ ਹੁਣ ਪਹਿਲਾਂ ਸਬਜ਼ੀ ਲਿਆਉਂਗੀ ਫਿਰ ਹੀ ਬਣਾਉਂਗੀ ਨਾ, ਤੁਸੀਂ ਵੀ ਉਹ ਗੱਲਾਂ ਕਰਦੇ।
ਤੂੰ ਅੜੇ ਘਰ ਇਹਦੇ ਝੱਟ ਨੂੰ ਤੜਕਾ ਲੱਗ ਜਾਂਦਾ ਵਾ, ਬਣ ਬਣਾਉਣੀ ਹੋਵੇ ਤਾਂ ਛੇ- ਛੇਤੀ ਬਣ ਜਾਂਦੀ ਹੈ, ਬਣਾ ਕੇ ਤਾਂ ਕੰਮ ਮੁਕਾ।
ਅੱਧੇ ਘੰਟੇ ਚ ਨਹੀਂ ਜੇ ਬਣਨੀ, ਫਿਰ ਇੱਕ ਦਾ ਫੁਲਕਾ ਖਾ ਲਿਓ, ਦੁਪਹਿਰਾਂ ਨੂੰ ਬਣਾ ਹੜੂੰਗੀ, ਜਾਂ ਫਿਰ ਜਿੱਧਰ ਚੱਲੇ ਉਧਰੋਂ ਖਾ ਲਿਓ।
ਨਹੀਂ, ਆਈ ਮੈਂ ਤੁਹਾਡੇ ਘਰ, ਮੈਂ ਤਾਂ ਰੋਟੀਆਂ ਮੈਂ ਉਹਨਾਂ ਦੇ ਘਰੋਂ ਖਾਵਾਂ।
ਫਿਰ ਬੀਜੀ ਘਰੇ ਰਹਿ ਪਓ, ਕੱਲ ਚੱਲ ਜਿਓ। ਫਿਰ ਹੀ ਹੈ ਨਾ।
ਕੱਲ ਨਹੀਂ, ਕੱਲ ਨਹੀਂ ਜਾਣਾ, ਅੱਜ ਹੀ ਜਾਣਾ।
ਤੁਸੀਂ ਤੇ ਫਿਰ ਜਿੱਦ ਕਰੀ ਜਾਂਦੇ ਜੇ, ਮੈਨੂੰ ਤੇ ਹੋਰ ਵੀ ਬਥੇਰੇ ਕੰਮ ਆ। ਆਹ ਪਰੌਂਠੀਆਂ ਲਾ ਕੇ ਨਾ ਫਿਰ ਤੁਹਾਨੂੰ ਸਬਜ਼ੀ ਬਣਾ ਦਿੰਨੀ ਆ।
ਤੇ ਮੈਂ ਫਿਰ ਚੱਲ ਨਾ ਜਾਵਾਂ?
ਚਲੋ ਵੇਖ ਲਓ, ਤੁਸੀਂ ਹੋ ਆਓ ਫਿਰ।
ਠੀਕ ਆ।
ਕਿੱਧਰ ਚੱਲੇ ਭੂਆ ਜੀ?
ਮੈਂ ਉਹਨਾਂ ਦੇ ਘਰ ਚੱਲੀ ਹਾਂ।
ਤੇ ਬਹਿ ਜਾਓ, ਰੋਟੀ ਪਾਣੀ ਖਾਣਾ ਹੈ। ਤੇ ਕੱਪੜੇ ਵੀ ਤੁਸੀਂ ਉਹੀ ਪਾ ਲਏ ਆ, ਜਿਹੜੇ ਪ੍ਰੈਸ ਕੀਤੇ ਹੋ ਗਏ ਨਹੀਂ ਪਏ?
ਰੋ ਉਹ ਕਿਹੜੇ ਚੱਜ ਦੇ ਕੀਤੇ, ਉਹ ਰੋਟੀ ਆਂਦੀ ਮੇਰੇ ਕੋਲ ਜੇ ਠਹਿਰ ਕੇ ਬਣਨੀ, ਮੇਰੇ ਕੋਲ ਨਹੀਂ ਬਣਨੀ, ਉੱਧਰੋਂ ਖਾ ਲਈ ਆਂਦੀ।
ਕੌਣ ਕਹਿੰਦੀ?
ਜੋਤ।
ਨਹੀਂ ਨਹੀਂ, ਰੋਟੀ ਖਾ ਕੇ ਜਾਣਾ ਵਾ, ਗੱਲਾਂ ਕਰਾਉਣੀਆਂ।
ਨਹੀਂ ਰੋ ਹੁਣ ਨਹੀਂ ਮੈਂ ਰੋਟੀ ਖਾਣੀ, ਮੈਂ ਮੈਂ ਉੱਧਰੋਂ ਵੀ ਨਾ ਖਾਊਂਗੀ, ਹੁਣ ਨਹੀਂ ਮੈਂ ਖਾਣੀ, ਹੁਣ ਮੈਨੂੰ ਜਾਣ।
ਉਹ ਨਹੀਂ ਤੇ ਕੱਪੜੇ ਤੁਸੀਂ ਮੇਰੇ ਕੋਲ ਪ੍ਰੈਸ ਕਰ, ਮੈਂ ਘੰਟਾ ਕੁ ਲਾਇਆ ਕੱਪੜੇ ਪ੍ਰੈਸ ਕਰਦੇ, ਕੰਮ ਛੱਡ ਕੇ, ਤੇ ਤੁਸੀਂ ਫਿਰ ਪੁਰਾਣੇ ਕੱਪੜੇ ਪਾ ਕੇ ਚੱਲੇ ਹੋ।
ਮੈਨੂੰ ਤਾਂ ਪੁਰਾਣਿਆਂ 'ਚ ਹੀ ਰਹਿਣ ਦੇ, ਮੈਂ ਠੀਕ ਹਾਂ। ਉਹ ਤੁਸੀਂ ਨਹੀਂ ਚੱਜ ਨਾਲ ਕੰਮ ਕਰਦੀਆਂ ਤੇ ਮੈਨੂੰ ਨੀ ਗਾ ਚਾਹੀਦਾ।
ਆਹ ਨੌਂ ਦੇ ਪਸੰਦ ਆਉਂਦੇ ਆ ਪ੍ਰੈਸ ਕੀਤੇ ਕਿ ਪ੍ਰੈਸ ਕੀਤੇ ਕਿ ਪਸੰਦ ਆਉਣੇ ਤੁਹਾਨੂੰ?
ਆਹ।
ਐਵੇਂ ਜਾਣ ਕੇ ਫਿਰ ਕੰਮ ਛਡਾ ਕੇ ਮੇਰੇ ਕੋਲ ਪ੍ਰੈਸ ਕਰਾਏ ਆ ਤੇ ਹੁਣ ਪਾ ਕੇ ਫਿਰ ਪੁਰਾਣੇ ਸੂਟ ਚੱਲ ਗਏ ਤੇ ਨਾ ਰੋਟੀ ਖਾ ਕੇ ਗਏ। ਅਗਲੇ ਵੀ ਗੱਲਾਂ ਕਰਨਗੇ ਵੀ ਰੋਟੀ ਨਹੀਂ ਖਵਾ ਕੇ ਭੇਜਿਆ, ਭੁੱਖੇ ਭੇਜਤਾ। ਮੈਂ ਤੁਹਾਡੇ ਵੱਲ ਹੀ ਆਣ ਡਈ।
ਕੰਮ ਹੀ ਕੋਈ?
ਕੰਮ ਕੀ ਸੀ? ਭੂਆ ਤੁਹਾਨੂੰ ਦੱਸ ਕੇ ਨਹੀਂ ਗਈ ਵੀ ਕਿੱਧਰ ਗਈ ਆ?
ਨਹੀਂ ਪਰਮੀਤ, ਮੈਨੂੰ ਤਾਂ ਨਹੀਂ ਦੱਸ ਕੇ ਗਏ।
ਉਹ ਸਵੇਰੇ ਸਵੇਰੇ ਤਿਆਰ ਹੋ ਕੇ ਚਲ ਗਈ।
ਅੱਛਾ।
ਕਹਿੰਦੀ ਮੈਂ ਭੈਣਾਂ ਨੂੰ ਮਿਲ ਕੇ ਆਈ ਆਪਣੀਆਂ ਨੂੰ।
ਹੂੰ।
ਨਾ ਰੋਟੀ ਖਾਧੀ ਹੈ, ਕੱਪੜੇ ਮੈਨੂੰ ਕਹਿਣ ਡੇ ਪ੍ਰੈਸ ਕਰ ਦੇ ਤੇ ਮੈਂ ਝਾੜੂ ਮਾਰਨ ਡਈ। ਕੰਮ ਛਡਾ ਕੇ ਮੇਰੇ ਕੋਲ ਪ੍ਰੈਸ ਕਰਾਏ ਆ ਤੇ ਫਿਰ ਪੁਰਾਣੇ ਕੱਪੜੇ ਪਾ ਕੇ ਚਲ ਗਏ।
ਹੂੰ। ਉਹ ਚੱਲ ਕੋਈ ਗੱਲ ਨਹੀਂ, ਭੂਆ ਦਾ ਕੰਮ ਹੀ ਏਦਾਂ।
ਕਹਿੰਦੇ ਤੁਸੀਂ ਚੱਜ ਦੇ ਪ੍ਰੈਸ ਨਹੀਂ ਕੀਤੇ।
ਚੱਜ ਦੇ ਪ੍ਰੈਸ ਹੁਣ ਕਿੱਦਾਂ ਕਰਨੇ ਸੀ? ਚੱਲ ਕੋਈ ਗੱਲ ਨਹੀਂ, ਜੇ ਚੱਲ ਗਿਆ ਤੇ ਆਪੇ ਆ ਜਾਂਦੇ ਆ।
ਚੱਲ ਗਏ, ਕੋਈ ਗੱਲ ਨਹੀਂ, ਉਹਨਾਂ ਕਹਿੰਦਾ ਪੁਰਾਣੇ ਕੱਪੜੇ ਪਾ ਕੇ, ਗੰਦੇ ਕੱਪੜੇ ਸੀ, ਜਿੱਦਾਂ ਦੀ ਆਈ ਉਹੀ ਪਾਏ ਸੀ।
ਇਹ ਤੇ ਗੱਲ ਹੈਗੀ ਆ। ਰੋਟੀ ਵੀ ਨਹੀਂ ਖਾਧੀ?
ਉਹਨੇ ਆਲੂ ਦੇ ਪਰੌਂਠੇ ਬਣਾਏ ਸੀ ਜੋਤ ਨੇ, ਤੇ ਉਹ ਵੀ ਨਹੀਂ ਖਾਧੇ, ਕਹਿੰਦੀ ਮੈਂ ਨਹੀਂ ਖਾਣੇ।
ਹੂੰ।
ਅੱਧੇ ਘੰਟੇ ਦੇ ਵਿੱਚ ਕਹਿੰਦੇ ਸਬਜ਼ੀ ਬਣਾ ਕੇ ਮੈਨੂੰ ਰੋਟੀ ਲਾ ਕੇ ਦੇ ਤੇ ਮੈਂ ਫਿਰ ਉੱਧਰ ਜਾਣਾ। ਤੇ ਉਹ ਕਹਿੰਦੀ ਵੀ ਤੁਸੀਂ ਰੋਟੀ ਇੱਕ ਅੱਧੀ ਖਾ ਲਓ ਜਿਹੜੀ ਖਾਣੀ ਹੈ, ਤੇ ਮੈਂ ਆਉਂਦੇ ਨੂੰ ਹੋਰ ਕੁਛ ਬਣਾ ਦਾਂਗੀ।
ਹੂੰ।
ਪਰ ਨਹੀਂ, ਉਹ ਗੁੱਸੇ ਹੋ ਕੇ ਚਲ ਗਈ ਇੱਦਾਂ ਹੀ। ਫਿਰ ਬਾਅਦ 'ਚ ਤੁਸੀਂ ਸਾਨੂੰ ਕਹਿਣਾ।
ਚੱਲ ਕੋਈ ਗੱਲ ਨਹੀਂ, ਹੁਣ ਉਹਨਾਂ ਨੇ ਵੀ ਗੱਲਾਂ ਕਰਨੀਆਂ ਵੇਖੀ।
ਉਹਨਾਂ ਨੇ ਤਾਂ ਕਰਨੀਆਂ ਹੀ ਆ, ਤੁਸੀਂ ਕਹਿੰਦੇ ਨਹੀਂ ਹੋ ਕੁਛ ਵੀ, ਤੁਸੀਂ ਤਾਂ ਖੁਸ਼ ਹੀ ਬੜੇ ਜੇ। ਇੰਨਾ ਕੁ ਤੁਸੀਂ ਸਮਝਾ ਹੀ ਸਕਦੇ ਹੋ ਨਾ ਵੀ ਕਿਤੇ ਬਾਹਰ ਜਾਣਾ ਵਾ, ਕੋਈ ਚੱਜ ਦਾ ਕੱਪੜਾ ਪਾ ਕੇ ਜਾਵੇ।
ਚੱਲ ਕੋਈ ਨਹੀਂ,
ਹੁਣ ਪ੍ਰੈਸ ਕੀਤੇ ਸੀ, ਉਹ ਕੱਪੜੇ ਪਾ ਕੇ ਜਾਂਦੀ, ਪੁਰਾਣੇ ਕੱਪੜੇ ਜਾ ਕੇ ਗੱਲਾਂ ਕਰਨੀਆਂ ਲੋਕਾਂ ਨੇ ਸਾਨੂੰ ਵੀ ਕੀ ਹਾਲਤ ਬਣਾਈ ਆ ਭੂਆ ਦੀ, ਦੋ ਦਿਨ ਨਹੀਂ ਹੋਇਆ ਇਹਨੂੰ।
ਚੱਲ ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਮੈਂ ਸਮਝਾਉਂਦਾ ਉਹਨਾਂ ਨੂੰ ਕਿ ਜੇ ਇੱਥੇ ਰਹਿਣਾ ਸਾਡੇ ਕੋਲ ਤੇ ਥੋੜ੍ਹਾ ਬਹੁਤਾ ਆਪਣੇ ਕੱਪੜਿਆਂ ਦਾ ਹਿਸਾਬ ਕਿਤਾਬ ਲਾਇਆ ਕਰੋ।
ਅਸੀਂ ਤਾਂ ਰੋਕ ਨਹੀਂ ਸਕਦੇ, ਪਰ ਤੁਹਾਨੂੰ ਦੱਸ ਦਿੰਦੀ ਤੇ ਤੁਸੀਂ ਕੁਛ ਕਹਿ ਲੈਂਦੇ ਅੱਗੋਂ।
ਹੂੰ।
ਤੁਹਾਨੂੰ ਵੀ ਕੁਛ ਨਹੀਂ ਦੱਸਿਆ ਤੇ ਇਦਾਂ ਹੀ ਚੱਲ ਗਏ।
ਜੋਬਨ ਕਿੱਥੇ?
ਜੋਬਨ ਵੀ ਬਾਹਰ ਹੀ ਵਾਲੀ ਵਾਲੀ।
ਉਹਨਾਂ ਤੈਨੂੰ ਪਤਾ ਮੁੜ ਕੇ ਗੱਲਾਂ ਬੜੀਆਂ ਕਰਨੀਆਂ।
ਤੇ ਗੱਲਾਂ ਕਰਨੀਆਂ, ਲੋਕਾਂ ਨੂੰ ਤਾਂ ਮੌਕਾ ਚਾਹੀਦਾ ਗੱਲ ਕਰਨ ਨੂੰ।
ਹੂੰ। ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਂਦੇ ਆ ਨਾ ਹੁਣ ਘਰ ਤੇ ਮੈਂ ਸਮਝਾਉਂਦਾ ਭੂਆ ਜੀ ਨੂੰ, ਭੂਆ ਜੀ ਲੀੜਾ ਲੱਤਾ ਸਹੀ ਤਰੀਕੇ ਦਾ ਪਾ ਕੇ ਫਿਰ ਜਾਇਆ ਕਰੋ, ਠੀਕ ਹੈ ਨਾ?
ਅੱਗੇ ਆਈ ਇੰਨੇ ਚਿਰ ਬਾਅਦ। ਉੱਦਾਂ ਭਾਵੇਂ ਥਿੰਦੀਆਂ ਚੀਜ਼ਾਂ ਬਥੇਰੀਆਂ ਖਾਂਦੇ ਰਹਿਣ, ਹੁਣ ਮੈਂ ਆਲੂ ਦੇ ਪਰੌਂਠੇ ਨਹੀਂ ਖਾਂਦੀ, ਮੈਂ ਤੇ ਤਲੀਆਂ ਚੀਜ਼ਾਂ ਨਹੀਂ ਖਾਣੀਆਂ।
ਹਾਂ। ਚੱਲ ਕੋਈ ਗੱਲ ਨਹੀਂ, ਹੁਣ ਫਿਰ ਕੀ ਕਰਨਾ, ਹੁਣ ਆਉਣਗੇ ਫੇਰ ਹੀ ਗੱਲ ਹੋਣੀ ਆ, ਠੀਕ ਹੈ ਨਾ?
ਉਹ ਤਾਂ ਗੱਲ ਹੈਗੀ ਹੈ, ਪਰ ਤੁਸੀਂ ਥੋੜ੍ਹਾ ਸਮਝਾ ਕੇ ਰੱਖੋ ਚੰਗਾ, ਜੇ ਦੋ ਚਾਰ ਦਿਨ ਰਹਿਣਾ ਚੱਜ ਨਾਲ ਰਵੇ, ਐਵੇਂ ਕਿਤੇ ਲੜਾਈ ਨਾ ਪਾ ਕੇ ਬਹਿ ਜੇ।
ਹਾਂ ਪਰਮੀਤ, ਹੁਣ ਕੀ ਅਸੀਂ ਸਮਝਾ ਕੇ ਰੱਖੀਏ? ਚੱਲ ਇਹ ਤਾਂ ਮਾੜਾ ਮੋਟਾ ਮੈਂ ਕਹਿ ਦਾਂਗਾ ਭੂਆ ਜੀ ਨੂੰ, ਭੂਆ ਜੀ ਆਪਣੇ ਕੱਪੜੇ ਥੋੜ੍ਹੇ ਸਹੀ ਤਰੀਕੇ ਦੇ ਪਾ ਕੇ ਫਿਰ ਉਹਨਾਂ ਘਰ ਜਾਇਆ ਕਰੋ।
ਆਹੋ
ਆਪਣੇ ਘਰ ਤੇ ਚੱਲ ਚੱਲ ਜਾਂਦਾ, ਕੋਈ ਗੱਲ ਨਹੀਂ, ਜਿੱਦਾਂ ਦੇ ਮਰਜ਼ੀ ਪਾ ਲਓ।
ਆਹੋ ਆਹੋ ਇੱਥੇ ਕਿਹੜਾ ਕੋਈ ਆਣ ਡਿਆ, ਜੋ ਕਿਤੇ ਬਾਹਰ ਗਏ ਉਹਨਾਂ ਨੇ ਤਾਂ ਵੇਖਣਾ ਹੀ ਆ ਨਾ।
ਆਹ ਤੇ ਜੇ ਕਿਸੇ ਦੇ ਘਰ ਜਾਣਾ ਵਾ ਆਂਢ ਗੁਆਂਢ, ਉੱਥੇ ਤੇ ਚਲੋ ਤੁਸੀਂ ਸਹੀ ਤਰੀਕੇ ਦੇ ਪਾ ਕੇ ਜਾਓ, ਹਨਾ।
ਹਾਂਜੀ। ਆਹੋ। ਹਾਂਜੀ।
ਕੋਈ ਨਹੀਂ, ਆਉਂਦੇ ਮੈਂ ਸਮਝਾਉਣਾ। ਚੱਲ ਆ ਜਾ ਤੂੰ, ਆ ਜਾ, ਆ ਜਾ, ਖਵਾ ਲਓ ਰੋਟੀ ਮੈਨੂੰ।
ਤੁਸੀਂ ਵੀ ਰੋਟੀ ਖਾ ਲਓ ਫਿਰ ਆਣ ਕੇ। ਕਿੱਦਾਂ ਜੋਤ, ਬੈਠੀ ਵਿਹਲੀ ਹੋ ਗਏ ਹੁਣ?
ਵਿਹਲੀ ਹੋ ਕੇ ਕੀ ਬਹਿਣਾ ਵਾ ਦੀਦੀ, ਘਰ ਦੇ ਕੰਮ ਤੇ ਸਾਡੇ ਪਹਿਲਾਂ ਹੀ ਨਹੀਂ ਮੁੱਕਦੇ, ਅਸੀਂ ਉਹ ਵੀ ਰੇਸੋ ਰੇਸੀ ਕਰਦੀਆਂ ਹਾਂ।
ਹੂੰ। ਉਹ ਤਾਂ ਹੈ।
ਅੱਜ ਜਿੱਦਣ ਦੀ ਭੂਆ ਆਈ ਹੈ ਕਿਤੇ ਬਹਿਣ ਨਹੀਂ ਦਿੰਦੀ।
ਹੁਣ ਘੜੀ ਗਈ ਹੈ ਕਿਤੇ ਸਕੂਨ ਮਿਲਿਆ ਸੀ, ਸ਼ਾਂਤੀ ਹੈ ਕਿਤੇ।
ਹੋਰ ਕੀ ਆ, ਜਾਂ ਚਿੜਚਿੜ ਇਹ ਗੱਲ ਤੋਂ ਲਾ ਦੇਣੀ ਮੈਂ ਰੋਟੀ ਨਹੀਂ ਖਾਣੀ, ਮੈਨੂੰ ਕੱਪੜਾ ਨਹੀਂ ਇੱਦਾਂ ਮਿਲਿਆ। ਦੱਸੋ ਵੀ ਹੁਣ ਇਹ ਵੇਲਾ ਵਾ ਜਿੱਦਾਂ ਕਰਨ ਦਾ।
ਉਹੀ ਤੇ ਗੱਲ ਹੈ ਜੋਤ, ਮੈਂ ਹੁਣ ਕੱਪੜੇ ਪ੍ਰੈਸ ਕਰਕੇ ਦਿੱਤੇ ਸੀ, ਨਹੀਂ ਪਸੰਦ ਆਏ, ਪੁਰਾਣੇ ਹੀ ਪਾ ਕੇ ਚੱਲ ਗਈ ਜਿਹੜੇ ਪਹਿਲੇ ਪਾਏ ਘਰ।
ਹੂੰ ਹੂੰ ਚੱਲ ਕੋਈ ਨਹੀਂ, ਇਹੋ ਜਿਹੀਆਂ ਬੁੱਢੀਆਂ ਇਸੇ ਵਾਏ ਜੋਗੀਆਂ ਹੁੰਦੀਆਂ ਜੇ ਸੱਚ ਪੁੱਛੀਏ।
ਇਹ ਤੇ ਗੱਲ ਹੈਗੀ ਆ, ਹੁਣ ਜਿੰਨਾ ਘਰ ਗਈ ਆ ਉਹਨਾਂ ਨੇ ਗੱਲਾਂ ਨਹੀਂ ਕਰਨੀਆਂ।
ਤੁਹਾਨੂੰ ਵੀ ਪਤਾ ਵਾ, ਅਗਲੇ ਬੰਦੇ ਨੂੰ ਵੇਖ ਕੇ ਸਮਝ ਆ ਜਾਂਦੀ ਆ ਵੀ ਸਿਆਣੇ ਬੰਦੇ ਦਾ ਸੁਭਾਅ ਹੀ ਇਦਾਂ ਦਾ ਹੋ ਜਾਂਦਾ।
ਹੂੰ।
ਹੁਣ ਸਵੇਰੇ ਜੇ ਸੋਚੀਏ ਘਰ ਦੀਆਂ ਪਰੌਂਠੀਆਂ ਨਹੀਂ ਖਾਣੀਆਂ ਤੇ ਕਿਹੜੀਆਂ ਖਾਣੀਆਂ?
ਆਹੋ।
ਮੈਂ ਕਿਹਾ ਵੀ ਜਵੈਣ ਪਾਈ ਆ ਉਹਦੇ ਵਿੱਚ, ਵਧੀਆ ਮਸਾਲੇ ਪਾਏ ਆ, ਇੰਨੇ ਥੋੜੀ ਪਾਏ ਆ, ਤੁਹਾਨੂੰ ਸੁੱਕੀ ਲਾ ਦਿੰਨੇ ਆ।
ਆਹੋ।
ਨਾ ਜਿੱਦ ਫੜੀ ਆ ਵੀ ਮੈਂ ਜੋ ਕਿਹਾ ਉਹ ਹੋਣਾ ਚਾਹੀਦਾ, ਵੀ ਮੈਂ ਨਹੀਂ ਖਾ ਕੇ ਨਾ ਖਾਵੇ।
ਆਹੋ, ਰੋਟੀ ਖਾ ਕੇ ਨਹੀਂ ਗਈ ਨਾ ਰੋਟੀ ਖਾ ਕੇ ਗਈ ਕੱਪੜੇ। ਮੈਂ ਕਿਹਾ ਇੰਡਾ ਕੱਪੜੇ ਪ੍ਰੈਸ ਕਰਦੇ ਲਾ ਦਿਆ, ਕਹਿੰਦੇ ਤੁਸੀਂ ਚੱਜ ਦੇ ਨਹੀਂ ਕੀਤੇ। ਮੈਂ ਕਿਹਾ ਤੈਨੂੰ ਨੋਹਾਂ ਦੇ ਪਸੰਦ ਆਣੇ, ਸਾਡੇ ਕਿੱਥੇ ਪਸੰਦ ਆਉਂਦੇ।
ਕਹੀਦਾ ਤੇ ਹੈਗਾ ਵਾ ਵੀ ਵੱਡਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਪਰ ਵੱਡਿਆਂ ਨੂੰ ਕਰਾਉਣੀ ਵੀ ਤੇ ਆਉਣੀ ਚਾਹੀਦੀ ਹੈ।
ਆਹੋ। ਆਹੋ, ਹੁਣ ਅੱਗੇ ਜਿੱਦਾਂ ਬੋਲਣਗੇ ਪਿਆਰ ਨਾਲ ਰਹਿਣਗੇ ਤਾਂ ਆਪਾਂ ਵੀ ਕਹੀਏ ਵੀ ਹਾਂ ਭੂਆ ਆਈ ਹੈ ਵੀ।
ਹੋਰ ਕੀ, ਹੁਣ ਬੰਦਾ ਹਿਸਾਬ ਨਾਲ ਕਹਿ ਲੇ ਵੀ ਮੈਨੂੰ ਬਹੂ ਆਹ ਚੀਜ਼ ਨਹੀਂ ਮੈਂ ਖਾਂਦੀ, ਮੈਂ ਕਦੇ ਖਾਧੀ ਨਹੀਂ, ਤੇ ਬੰਦਾ ਉਸੇ ਤਰੀਕੇ ਨਾਲ ਕਵੇ ਵੀ ਟੈਨਸ਼ਨ ਨਾ ਵੀ ਹਨਾ ਵੀ ਲੋੜ ਹੋਣੀ ਇਹ ਚੀਜ਼ ਦੀ, ਤੇ ਜਦੋਂ ਕਹਿਣਾ ਟੌਰ ਨਾ ਵੀ ਨਾ ਏਦਾਂ ਏਦਾਂ ਹੋਣਾ ਤੇ ਫਿਰ ਅਸੀਂ ਘੱਟ ਵਾ, ਅਸੀਂ ਤੇ ਇਹਨਾਂ ਦੀ ਗੱਲ ਨਹੀਂ ਸੁਣਦੀਆਂ ਤੇ ਇਹ ਤੇ ਫਿਰ ਭੂਆ ਵਾ।
ਹਾਂਜੀ। ਆਹੋ। ਹਾਂਜੀ। ਆਹੋ, ਗੱਲ ਹੈਗੀ। ਆਹੋ, ਹਜੇ ਤੱਕ ਆਪਾਂ ਇਹਨਾਂ ਦੀਆਂ ਨਹੀਂ ਸੁਣੀਆਂ ਤੇ ਇਹ ਸਾਡੇ ਤੇ ਰੋਹ ਪਾਉਣ ਡੀਆਂ।
ਆਹ ਮੈਂ ਇਹ ਕੰਮ ਨਹੀਂ ਚੱਲਣਾ ਹੈਗਾ, ਆਹ ਕਰ ਦੋ ਤੇ ਉਹ ਕਰ ਦੋ, ਅਸੀਂ ਆਪਣੀ ਮਰਜ਼ੀ ਦੇ ਮਾਲਕ ਵਾਂ ਆਪਣੇ ਘਰ, ਤੁਸੀਂ ਕਰਨਾ ਕਰੋ।
ਆਹੋ। ਆਹੋ।
ਹੁਣ ਕਹਿੰਦੇ ਸੀ, ਮੈਂ ਕਿਹਾ ਫਿਰ ਉਧਰੋਂ ਖਾ ਲਿਓ ਜਿੱਧਰ ਚੱਲੇ ਜੇ, ਆਈ ਮੈਂ ਤੁਹਾਡੇ ਘਰ ਵਾਂ ਖਾਵਾਂ ਮੈਂ ਉਧਰੋਂ, ਮੈਂ ਖਾ ਤੁਸੀਂ ਲੈਣੀ ਆ ਤੇ ਫਿਰ ਗੱਲਾਂ ਕਰਨੀਆਂ।
ਅੱਛਾ। ਉਹਨਾਂ ਨੇ ਕਿੱਥੇ ਖਵਾਉਣੀਆਂ?
ਹਾਂ
ਕੋਈ ਨਹੀਂ ਖਵਾਉਂਦਾ। ਇੱਥੇ ਆਣ ਕੇ ਨੀ ਏਦਾਂ ਬੋਲਣ ਦੀ, ਉੱਥੇ ਜਾ ਕੇ ਕੀ ਪਤਾ ਕੀ ਕਰਨਾ ਇਹਨੇ।
ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਘਰ ਪਤਾ ਨਹੀਂ ਕਿੱਦਾਂ ਰਹਿੰਦੇ ਹੋਣੇ, ਤੇ ਉਹ ਵੀ ਬੜੀਆਂ ਸੌਖੀਆਂ ਹੋਣੀਆਂ ਵਾ ਮਗਰੋਂ।
ਉਹ ਖੁਸ਼ ਹੋਣੀ ਆ, ਇੱਕ ਵਾਰੀ ਫੋਨ ਨਹੀਂ ਕੀਤਾ ਮਗਰੋਂ ਕਿ ਭੂਆ ਗਈ ਆ ਤਾਂ ਆਪਾਂ ਉਹਨੂੰ ਪੁੱਛ ਲਈਏ ਜਾਂ ਕਿੱਦਾਂ।
ਹਾਂ ਬੰਦਾ ਪੁੱਛ ਹੀ ਲੈਂਦਾ ਵੀ ਰਾਹ 'ਚ ਰਹਿ ਤੇ ਨਹੀਂ ਗਈ ਕਿਤੇ।
ਆਹੋ, ਕਿਤੇ ਇੱਕ ਵਾਰੀ ਪੁੱਛਿਆ ਵੀ ਨਹੀਂ ਆ ਵੀ ਪਹੁੰਚ ਗਿਆ ਕਿ ਜਾਂ ਕਿੱਦਾਂ ਆ।
ਨਹੀਂ ਨਹੀਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰੋ, ਮੈਂ ਤੇ ਘੜੀ ਉੱਦਾਂ ਹੀ ਬੈਠੀ ਇਹਨਾਂ ਨੂੰ ਉਡੀਕਣ ਆ, ਤੇ ਤੁਸੀਂ ਰੈਸਟ ਕਰ ਲਓ ਜਾ ਕੇ, ਫਿਰ ਆ ਕੇ ਤੁਹਾਡੇ ਜ਼ਿਆਦਾ ਦੁਆਲੇ ਹੋਣਾ, ਮੇਰੀ ਤੇ ਫੇਰ ਚੱਲ ਜਾਂਦੀ ਬੜੀ ਮੋਟੀ।
ਹਮ। ਨਹੀਂ ਕੋਈ। ਆਹੋ, ਤੇਰੇ ਅੱਗੇ ਨਹੀਂ ਬੋਲਦੀ ਤੇ ਮੈਨੂੰ ਬੋਲਣ ਨਹੀਂ ਦਿੰਦੀ ਅੱਗੋਂ।
ਨਹੀਂ ਨਹੀਂ ਤੁਸੀਂ ਕਰ ਲਓ ਰੈਸਟ, ਕੋਈ ਨਹੀਂ।
ਜੋਬਨ ਲਾਈ ਜਾਣ ਡਿਆ ਰੇਤੀ।
ਹਾਂਜੀ, ਮੈਂ ਕਿਹਾ ਚੱਲ ਕੁਤਰ ਲਈਏ ਪੱਠੇ ਯਾਰ।
ਚੱਲ ਠੀਕ ਆ, ਬੱਤੀ ਦਾ ਵੀ ਕੋਈ ਪਤਾ ਨਹੀਂ।
ਬੱਤੀ ਇਹ ਤੇ ਬੰਦ ਹੀ ਆ, ਮੰਗਲਵਾਰ ਜੋ ਆ ਨਾ ਅੱਜ, ਉਹਦੇ ਕਰਕੇ ਕੱਟ ਲੱਗਾ ਵਾ।
ਆਹੋ, ਤੇ ਸਵੇਰੇ ਸੋਤੇ ਕੁਤਰ ਲੈਣੇ ਸੀ ਯਾਰ।
ਉਸ ਵਕਤ ਫਿਰ ਤਰੇਲੇ ਹੁੰਦੇ ਆ, ਉਦੋਂ ਕੁਤਰੀ ਦੇਣੀ ਆ।
ਹੂੰ। ਉਹ ਮੈਂ ਕਹਿਣ ਡਿਆ ਸੀ ਕਿ ਅਸੀਂ ਤਾਂ ਬੜੇ ਖੁਸ਼ ਸੀ ਯਾਰ ਕਿ ਭੂਆ ਆਈ ਆ ਤੇ ਭੂਆ ਚੱਲ ਇਹਨਾਂ ਦੋਵਾਂ ਨੂੰ ਸਮਝਾ ਕੇ ਜਾਏਗੀ, ਤੇ ਭੂਆ ਨੇ ਤੇ ਹੋਰ ਪਵਾੜਾ ਪਾ ਛੱਡਿਆ।
ਆਹੋ। ਹੂੰ ਹੂੰ ਕਿਉਂ, ਕੀ ਗੱਲ ਹੋ ਗਈ ਹੁਣ?
ਯਾਰ ਜੋਤ ਨੇ ਪਰੌਂਠੀਆਂ ਬਣਾਈ ਦੀਆਂ ਆਲੂ ਵਾਲੀਆਂ, ਤੇ ਕਹਿੰਦੀ ਭੂਆ ਜੀ ਖਾ ਲਓ।
ਅੱਛਾ। ਹੂੰ
ਕਹਿੰਦੀ ਨਾ ਨਾ, ਮੈਂ ਤਾਂ ਨਹੀਂ ਪਰੌਂਠੀਆਂ ਖਾਣੀਆਂ, ਮੈਂ ਬਿਮਾਰ ਹੋਣਾ।
ਹੂੰ ਅੱਛਾ।
ਮੈਨੂੰ ਕੋਈ ਹੋਰ ਸਬਜ਼ੀ ਬਣਾ ਕੇ ਦੇ। ਤੇ ਉਹ ਕਹਿੰਦੀ ਬਹਿ ਜਾਓ ਫਿਰ ਮੈਂ ਬਣਾ ਦਿੰਨੀ ਆ। ਇਹ ਨਹੀਂ ਨਹੀਂ ਅੱਧੇ ਘੰਟੇ ਦੇ ਵਿੱਚ ਬਣਾ ਕੇ ਦੇ, ਮੈਂ ਆਉਣਾ ਘਰ ਜਾਣਾ ਆ।
ਹੂੰ
ਤੇ ਪਰਮੀਤ ਨੇ ਕੱਪੜੇ ਪ੍ਰੈਸ ਕਰਕੇ ਦਿੱਤੇ ਤੇ ਉਹ ਵੀ ਨਹੀਂ ਪਾ ਕੇ ਗਈ, ਪੁਰਾਣੇ ਕੱਪੜੇ ਪਾ ਕੇ ਤੇ ਉਹ ਜਾ ਵੜੀ ਉਹਨਾਂ ਦੇ ਘਰ।
ਹੂੰ ਹੂੰ ਅੱਛਾ, ਲੈ ਦੱਸ।
ਹੁਣ ਪਰਮੀਤ ਮੇਰੇ ਦੁਆਲੇ ਹੋਈ ਦੀ ਆ ਕਿ ਤੁਸੀਂ ਬੜੇ ਖੁਸ਼ ਜੇ ਦੋਵੇਂ ਜਣੇ ਜਿੱਦਾਂ ਦੀ ਭੂਆ ਆਈ ਤੇ।
ਹੂੰ ਲੈ ਤਾਂ ਕਹਿਣਾ ਹੀ ਅਸੀਂ ਕਦੇ ਖੁਸ਼ ਹਾਂ, ਅਸੀਂ ਤੇ ਬਸ ਚੁੱਪ ਕਰਕੇ ਡਏ ਵੇਖਣ ਵੀ ਕੀ ਕੰਮ ਚੱਲਣ ਡੇ ਘਰ 'ਚ।
ਉਹ ਯਾਰ ਉਹ ਤੇ ਹੁਣ ਗੱਲ ਠੀਕ ਆ, ਪਰ ਉਧਰ ਗਈ ਆ ਤੇ ਉਹ ਕਿਹੜੇ ਘੱਟ ਆ।
ਓਏ ਆਹੋ, ਉਹਨਾਂ ਨੇ ਵੀ ਕਹਿਣਾ ਵਾ ਤੇ ਭੂਆ ਨੇ ਕਹਿਣਾ ਦੱਸਣ ਨੂੰ ਰਹਿਣਾ, ਭੂਆ ਨੇ ਤੇ ਜਾ ਕੇ ਦੱਸਣਾ ਹੀ ਆ ਵੀ ਮੈਂ ਰੋਟੀ ਵੀ ਨਹੀਂ ਖਾ ਕੇ ਆਈ, ਨਾ ਮੈਨੂੰ ਲੀੜਾ ਪ੍ਰੈਸ ਕਰਕੇ ਦਿੱਤਾ।
ਆਹ ਹੂੰ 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 ਆਹ
ਗੱਲਾਂ ਸਾਰੀਆਂ ਇਹਨੇ ਬਿਨ ਉਹ ਤਾਂ ਦੱਸ ਦੇਣੀਆਂ ਉਹਨੇ। ਹੁਣ ਫਿਰ ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਮੈਂ ਕੀ ਬੰਦਾ ਹੋਣਾ ਕੀ ਚਾਹੀਦਾ, ਭੂਆ ਆਂਦੀ ਹੈ ਨਾ ਉਧਰੋਂ ਤੇ ਭੂਆ ਨੂੰ ਪਿਆਰ ਨਾਲ ਸਮਝਾ ਲਾ, ਤੂੰ ਤੂੰ ਹੀ ਸਮਝਾ ਲਾ।
ਹੂੰ ਮੈਂ ਭੂਆ ਨੂੰ ਕੀ ਸਮਝਾਉਣਾ ਵਾ?
ਹਾਂ
ਆਪਾਂ ਇੱਕ ਕੰਮ ਕਰ ਲੈਂਦੇ ਆ, ਮੈਂ ਉੱਥੇ ਕਰਦਾ ਪਿੰਡ ਮੁੰਡੇ ਨੂੰ ਫੋਨ ਉਹਦੇ ਨੂੰ, ਠੀਕ ਆ, ਤੇ ਉਹਨੂੰ ਕਹਿਣਾ ਵਾ ਵੀ ਤੁਸੀਂ ਆ ਕੇ ਲੈ ਜਾਓ, ਤੇ ਜੇ ਕਹੋ ਤੇ ਅਸੀਂ ਛੱਡ ਜਾਂਦੇ, ਇਹ ਕੰਮ ਕਰ ਲਈਏ।
ਠੀਕ ਆ। ਅੱਛਾ ਆਹੋ ਇਦਾਂ ਹੀ ਕਰ ਲਓ, ਇਹ ਨਾ ਹੋਵੇ ਅਸੀਂ ਆਪਣਾ ਘਰ ਸੁਧਾਰਦੇ ਸੁਧਾਰਦੇ ਹੋਰ ਪੰਗਾ ਪੈ ਜੇ।
ਹੂੰ ਓਏ ਆਹੋ, ਉਦਾਂ ਹੈ ਤੇ ਵੈਸੇ ਭੂਆ ਵੀ ਅੜਬ ਜੀ ਆ, ਇਹ ਤੇ ਸਾਨੂੰ ਵੀ ਪਤਾ ਦੋਵਾਂ ਨੇ।
ਭੂਆ ਜੇ ਜੇ ਇਹ ਲੜ ਪਈਆਂ ਨਾ ਭੂਆ ਨਾਲ ਤੇ ਭੂਆ ਨੇ ਤੈਨੂੰ ਪਤਾ ਵਾ ਸਾਡੀ ਵੀ ਬੇਇੱਜ਼ਤੀ ਕਰਕੇ ਜਾਣਾ ਫਿਰ।
ਹੂੰ ਓਏ ਆਹੋ, ਮੁੜ ਕੇ ਫੇਰ ਨਾਲੇ ਹੁਣ ਆਂਢੀਆਂ ਗੁਆਂਢੀਆਂ ਤੇ ਜਾਣੀ ਆ, ਤੇ ਜਾ ਕੇ ਜਾਂ ਤੇ ਗੱਲ ਨਾ ਦੱਸੇ ਹਨਾ, ਤੇ ਇਹ ਗੱਲ ਤਾਂ ਭੂਆ ਨੇ ਰਹਿਣਾ ਨਹੀਂਗਾ, ਗੱਲ ਤੇ ਦੱਸੂ ਪੱਕਾ ਹੀ ਹਨਾ।
ਆਹ ਇਹ ਹੋ ਹੀ ਨਹੀਂ ਸਕਦਾ ਕਿ ਦੱਸੇ। ਹੂੰ ਹੂੰ
ਤੇ ਕੋਈ ਗੱਲ ਨਹੀਂ, ਮੈਂ ਇਦਾਂ ਕਰਦਾ ਨਾ, ਮੈਂ ਉਹਨੂੰ ਫੋਨ ਕਰ ਦਿੰਦਾ ਮੁੰਡੇ ਨੂੰ, ਤੇ ਉਹਨੂੰ ਕਹਿਣਾ ਵਾ ਵੀ ਭਰਾ ਜਾਂ ਤੇ ਆਪ ਆ ਕੇ ਲੈ ਜਾਓ, ਤੇ ਜੇ ਕਹੋ ਤੇ ਅਸੀਂ ਛੱਡ ਜਾਂਦੇ ਆ, ਤੇ ਫੋਨ ਕਰ ਦਿਓ ਭੂਆ ਨੂੰ ਵੀ ਘਰ ਸਰ ਨਹੀਂ ਡਿਆ ਤੇਰੇ ਤੋਂ ਬਗੈਰ
ਹਾਂ ਠੀਕ ਆ। ਆਹ ਆ ਫੇਰ ਹੀ ਗੱਲ ਬਣਨੀ ਆ।
ਹਨਾ।
ਆ ਵੀ ਚੱਲ ਲੜ ਕੇ ਵੀ ਨਾ ਜਾਏਗੀ ਫਿਰ।
ਆ ਤੇ ਆਪੇ ਕਹਿਣਗੇ ਕਹਿਣਗੇ ਤੇ ਭੂਆ ਨੇ ਤਿਆਰੀ ਕਰ ਲੈਣੀ ਉਸੇ ਵੇਲੇ, ਹੈ ਕਿ ਨਹੀਂ?
ਹੂੰ ਹੂੰ ਹੂੰ, ਬਿਲਕੁਲ
ਕੋਈ ਗੱਲ ਤੁਸੀਂ ਫਿਕਰ ਨਾ ਕਰੋ। ਉਹਦਾ ਇੱਕ ਗੱਲ ਤੇ ਹੈਗੀ ਆ ਨਾ, ਭਾਵੇਂ ਜਿੱਦਾਂ ਮਰਜ਼ੀ ਵੀ ਆ ਚਲੋ।
ਇੱਦਾਂ ਕਰਿਓ, ਉਹਨਾਂ ਨੂੰ ਧਿਆਨ ਨਾਲ ਸਮਝਾਇਓ, ਅੱਗੇ ਉਹ ਵੀ ਤੁਹਾਨੂੰ ਪਤਾ ਹੀ ਕਿੱਦਾਂ ਦੇ ਆ ਹਨਾ।
ਹੂੰ ਓਏ ਆਹੋ, ਨਹੀਂ ਸਮਝਾਉਣਾ ਭੂਆ ਉਹਨਾਂ ਨੂੰ ਵੀ ਪਤਾ ਹੀ ਆ ਸਾਰਾ ਕੁਝ ਯਾਰ, ਉਹਨਾਂ ਨੂੰ ਪਤਾ ਵਾ ਵੀ ਭੂਆ ਤੰਗ ਕਰਦੀ ਹੋਣੀ ਆ।
ਆਹੋ
ਤੇ ਮੈਂ ਇਹੋ ਗੱਲ ਹੀ ਕਹਿਣੀ ਆ, ਮੈਂ ਕਹਿਣਾ ਵੀ ਸਾਨੂੰ ਯਾਰ ਇੱਕ ਦੋ ਦਿਨ ਕੰਮ ਸੀਗਾ ਤੇ ਅਸੀਂ ਭੂਆ ਨੂੰ ਕਹਿਣ ਨਹੀਂ ਕਹਿੰਦੇ ਵੀ ਤੁਸੀਂ ਚੱਲ ਜਾਓ, ਤੇ ਚੱਲ ਤੁਸੀਂ ਫੋਨ ਆਪ ਕਰ ਦਿਓ ਤੇ ਅਸੀਂ ਕੰਮ ਕਰਨੇ, ਹੈ ਕਿ ਨਹੀਂ?
ਹੂੰ ਆਹ ਹੋਰ ਹੋਰ ਆਹ ਚੱਲ ਠੀਕ ਆ, ਕਰੀਂ ਜ਼ਰੂਰ ਚੇਤੇ ਨਾਲ ਮੇਰਾ ਵੀਰ ਹੈਂ।
ਕੋਈ ਨਹੀਂ, ਪੱਠੇ ਕੁਤਰ ਗਏ ਨਾ ਤੇ ਫਿਰ ਮੈਂ ਕਰਦਾ ਫੋਨ। ਹੂੰ ਠੀਕ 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 ਠੀਕ।